ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਉਹਨਾਂ ਮਹਾਨ ਮਾਤਾਵਾਂ ਦੀ ਜਿਨ੍ਹਾਂ ਕਰਕੇ ਸਾਨੂੰ ਵੀ ਸਮਾਜ ਦੇ ਵਿੱਚ ਇੱਜ਼ਤ ਤੇ ਮਾਣ ਸਤਿਕਾਰ ਮਿਲਿਆ, ਕਿਉਂਕਿ ਉਹਨਾਂ ਮਾਵਾਂ ਦੇ ਇਤਿਹਾਸ ਦੀ ਜੇ ਅਸੀਂ ਗੱਲ ਕਰੀਏ ਜਿਨ੍ਹਾਂ ਨੇ ਸਮਾਜ ਦੇ ਵਿੱਚ ਸਾਨੂੰ ਵਿਚਰਨਾ ਸਿਖਾਇਆ। ਜੇ ਅੱਜ ਮਾਣ ਸਤਿਕਾਰ ਔਰਤਾਂ ਦਾ ਕੀਤਾ ਜਾਂਦਾ ਤਾਂ ਉਹ ਸਾਡੇ ਮਹਾਨ ਮਾਤਾਵਾਂ ਦੀ ਹੀ ਦੇਣ ਹੈ। ਅੱਜ ਸਮਾਜ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਿੱਖ ਪਰਿਵਾਰਾਂ ਦੀਆਂ ਬੱਚੀਆਂ ਹੀ ਆਪਣੇ ਆਪ ਨੂੰ ਆਜ਼ਾਦ ਕਹਾਉਣ ਦੇ ਨਾਂ ਤੇ ਸੋਸ਼ਲ ਮੀਡੀਆ ਤੇ ਵੀ ਬਹੁਤ ਜਿਹੜਾ ਗਲਤ ਵੀਡੀਓਜ਼ ਵਾਇਰਲ ਕਰਦੀਆਂ ਨੇ। ਸੋ ਮੇਰਾ ਮੈਸੇਜ ਆ ਉਹਨਾਂ ਭੈਣਾਂ ਨੂੰ ਵੀ ਕਿ ਅਸੀਂ ਝਾਤ ਮਾਰੀਏ ਸਭ ਤੋਂ ਪਹਿਲੀ ਮਹਾਨ ਮਾਤਾ, ਮਾਤਾ ਤ੍ਰਿਪਤਾ ਜੀ ਦੇ ਵੱਲ। ਮਾਤਾ ਤ੍ਰਿਪਤਾ ਜੀ ਜਿਨ੍ਹਾਂ ਦੀ ਕੁੱਖ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਜਨਮ ਲਿੱਤਾ ਤੇ ਮਾਤਾ ਤ੍ਰਿਪਤਾ ਜੀ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਹਿਲੇ ਗੁਰੂ ਸਨ। ਮਾਤਾ ਤ੍ਰਿਪਤਾ ਜੀ ਨੇ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਸਾਬੋ ਕੀ ਤਲਵੰਡੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ 1469 ਈਸਵੀ ਦੇ ਵਿੱਚ ਜਨਮ ਦਿੱਤਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜਾ ਵੀ ਆ ਰਿਹਾ। ਤੇ ਮਾਤਾ ਤ੍ਰਿਪਤਾ ਜੀ ਨੂੰ ਅਸੀਂ ਕਿਵੇਂ ਭੁੱਲ ਸਕਦੇ ਹਾਂ? ਉਹ ਇੰਨੇ ਮਹਾਨ ਮਾਤਾ ਸੀ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਜਨਮ ਦਿੱਤਾ ਤੇ ਗੁਰਬਾਣੀ ਦੇ ਵਿੱਚ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸੇ ਲਈ ਹੀ ਬਾਣੀ ਰਚਨਾ ਕੀਤੀ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਭਾਵ ਕਿ ਜਿਸ ਮਾਤਾਵਾਂ ਨੇ ਰਾਜੇ ਮਹਾਰਾਜਿਆਂ ਨੂੰ ਜਨਮ ਦੇਣਾ ਆ, ਜਨਮ ਦੇ ਰਹੀਆਂ ਨੇ, ਤਾਂ ਉਹ ਕਿਵੇਂ ਜੋ ਕਿ ਇਸ ਸਮਾਜ ਦੇ ਵਿੱਚ ਕੁਲੱਖਣੀ ਹੋ ਸਕਦੀ ਹੈ, ਉਹ ਮਾਂ ਕਿਉਂ ਨਾ ਸਤਿਕਾਰਯੋਗ ਹੋਵੇ। ਸੋ ਇੰਨਾ ਸਤਿਕਾਰ ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਦੇ ਦਿੱਤਾ, ਤਾਂ ਅਸੀਂ ਉਸ ਮਾਣ ਸਤਿਕਾਰ ਦੀ ਮਰਿਆਦਾ ਨੂੰ ਕਿਉਂ ਭੁੱਲਦੇ ਜਾ ਰਹੇ ਹਾਂ? ਅਸੀਂ ਉਸ ਸਤਿਕਾਰ ਨੂੰ ਇਸ ਤਰੀਕੇ ਦੇ ਨਾਲ ਬਣਾ ਲਿਆ ਕਿ ਸਾਨੂੰ ਇੰਨਾ ਸਤਿਕਾਰ ਕਿ ਅਸੀਂ ਕੁਝ ਵੀ ਕਰ ਸਕਦੇ ਹਾਂ, ਪਰ ਸੋਸ਼ਲ ਮੀਡੀਆ ਤੇ ਜਦੋਂ ਤੁਸੀਂ ਅੱਧ ਨੰਗੇ ਕੱਪੜੇ ਪਾ ਕੇ ਵੀਡੀਓ ਬਣਾਉਣੀ ਆ, ਤਾਂ ਕੀ ਅਸੀਂ ਬਜ਼ੁਰਗਾਂ ਦੇ ਵਿੱਚ ਬੈਠ ਸਕਦੇ ਹਾਂ ਇਸ ਤਰੀਕੇ ਦੇ ਨਾਲ? ਕੀ ਅਸੀਂ ਆਪਣੀਆਂ ਵੱਡਿਆਂ ਨੂੰ ਇਹ ਸੇਧ ਦੇ ਸਕਦੇ ਹਾਂ? ਅੱਜ ਜੇ ਮਾਵਾਂ ਆਪਣੇ ਅੰਦਰ ਝਾਤ ਮਾਰ ਕੇ ਉਹਨਾਂ ਮਹਾਨ ਮਾਤਾਵਾਂ ਨੂੰ ਦੇਖਣ ਕਿ ਮਾਤਾਵਾਂ ਦਾ ਜੀਵਨ ਕਿਵੇਂ ਦਾ ਸੀ, ਉਹ ਕਿਵੇਂ ਸਹਿਜ ਮਤੇ ਤੇ ਮਰਿਆਦਾ ਦੇ ਵਿੱਚ ਚੱਲਦੀਆਂ ਸੀ, ਤਾਂ ਸ਼ਾਇਦ ਸਾਡੀਆਂ ਅੱਜ ਦੀਆਂ ਮਾਤਾਵਾਂ ਆਪਣੇ ਇਤਿਹਾਸ ਤੋਂ ਨਾ ਡੋਲਣ। ਅੱਜ ਜੇ ਅਸੀਂ ਕਹਿੰਦੇ ਹਾਂ ਕਿ ਸਾਡੇ ਬੱਚੇ ਗਲਤ ਰਸਤਿਆਂ ਤੇ ਚੱਲ ਰਹੇ ਨੇ, ਤਾਂ ਸਭ ਤੋਂ ਜਿਹੜਾ ਵੱਡਾ ਯੋਗਦਾਨ ਆ ਬੱਚਿਆਂ ਨੂੰ ਗਲਤ ਰਸਤੇ ਚਲਾਉਣ ਦਾ, ਤਾਂ ਉਹ ਮਾਤਾਵਾਂ ਦਾ ਹੀ ਹੈ, ਕਿਉਂਕਿ 80% ਮਾਤਾਵਾਂ ਦੇ ਗੁਣ ਬੱਚਿਆਂ ਦੇ ਵਿੱਚ ਆਉਂਦੇ ਨੇ। ਜੇ ਮਾਂ ਸਹੀ ਚੱਲੇਗੀ, ਮਾਂ ਆਪਣਾ ਸਹੀ ਮਰਿਆਦਾ 'ਚ ਰਹਿ ਕੇ ਵਿਚਰੇਗੀ, ਤਾਂ ਆਉਣ ਵਾਲਾ ਸਮਾਂ ਵੀ ਸੁਧਾਰਿਆ ਜਾ ਸਕਦਾ ਹੈ, ਬੱਚੇ ਵੀ ਸੁਧਰ ਜਾਣਗੇ, ਕਿਉਂਕਿ ਮਾਂ ਨੂੰ ਬੱਚਾ ਫੋਲੋ ਕਰਦਾ ਹੈ, ਮਾਂ ਨੂੰ ਹੀ ਬੱਚਾ ਦੇਖ ਕੇ ਵੱਡਾ ਹੁੰਦਾ। ਗੁਰੂ ਨਾਨਕ ਪਾਤਸ਼ਾਹ ਜੀ ਨੇ ਜਦੋਂ ਮਾਤਾ ਤ੍ਰਿਪਤਾ ਜੀ ਦੀ ਕੁੱਖ ਚੋਂ ਜਨਮ ਲਿਆ ਸੀ, ਤਾਂ ਮਾਤਾ ਤ੍ਰਿਪਤਾ ਜੀ ਨੇ, ਮਹਾਨ ਮਾਤਾ ਨੇ ਜੋ ਸਾਡੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ ਪਰਵਰਿਸ਼ ਇਸ ਤਰ੍ਹਾਂ ਕੀਤੀ ਕਿ ਅੱਜ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਜੋ ਕਿ ਪਹਿਲੇ ਸਾਡੇ ਗੁਰੂ ਨੇ, ਉਹ ਇੰਨੇ ਹੀ ਸਤਿਕਾਰਯੋਗ, ਇੰਨੇ ਪੂਜਣਯੋਗ ਨੇ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਉਦਾਸੀਆਂ ਕਰਕੇ ਇਸ ਸੰਸਾਰ ਨੂੰ ਤਾਰਿਆ, ਝੂਠ ਦਾ ਪਸਾਰਾ ਖਤਮ ਕਰਕੇ ਤੇ ਚਾਨਣ ਦਾ ਪਸਾਰਾ ਸੰਸਾਰ ਦੇ ਵਿੱਚ ਕੀਤਾ। ਤਾਂ ਉੱਥੇ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਉਹਨਾਂ ਨੂੰ ਜਨਮ ਦੇਣ ਵਾਲੇ ਮਾਤਾ ਵੀ ਸਤਿਕਾਰਯੋਗ ਨੇ ਤੇ ਮਾਤਾ ਤ੍ਰਿਪਤਾ ਜੀ ਵੀ ਆਪ ਭਗਤੀ ਦੇ ਪੂਜਨੀਕ ਸੀ, ਭਗਤੀ ਕਰਦੇ ਸੀ। ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਕੌਤਕ ਰਚਾਉਂਦੇ ਸੀ, ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹ ਉਦਾਸੀਆਂ ਨੂੰ ਦੇਖ ਕੇ ਕਿ ਜਿਸ ਤਰੀਕੇ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਸਾਰ ਨੂੰ ਤਾਰਿਆ, ਤੇ ਮਾਤਾ ਜੀ ਖੁਦ ਉਹਨਾਂ ਦੇ ਭਗਤ ਬਣ ਗਏ ਸੀ ਤੇ ਉਹਨਾਂ ਨੂੰ ਆਪਣਾ ਗੁਰੂ ਮੰਨਦੇ ਸੀ। ਸੋ ਸੰਗਤ ਜੀ, ਬੇਨਤੀ ਹੈ ਕਿ ਸਾਡੀਆਂ ਮਾਤਾਵਾਂ ਨੂੰ, ਸਾਡੀਆਂ ਭੈਣਾਂ ਨੂੰ, ਸਾਡੀਆਂ ਬੱਚੀਆਂ ਨੂੰ ਕਿ ਆਪਣਾ ਇਤਿਹਾਸ ਨੂੰ ਸਾਂਭੋ। ਜੇ ਅੱਜ ਅਸੀਂ ਆਪਣੇ ਇਤਿਹਾਸ ਨੂੰ ਭੁੱਲ ਜਾਵਾਂਗੇ ਤਾਂ ਕੱਖਾਂ ਵਾਂਗੂ ਰੁੱਲ ਜਾਵਾਂਗੇ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ ਨੇ, ਉਹ ਅੱਜ ਵੀ ਨਹੀਂ ਤੇ ਉਹ ਕੱਲ੍ਹ ਵੀ ਨਹੀਂ ਰਹਿੰਦੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।